dibrugarhjail ਦੇ ਵਿੱਚ ਬੈਠੇ mpamritpal singh ਨੂੰ ਇੱਕ ਨਵਾਂ ਮਿਸ਼ਨ ਮਿਲ ਚੁੱਕਿਆ ਹੈ। ਜੀ ਹਾਂ, ਹੁਣ 'Kisan ਅੰਦੋਲਨ' ਦੀ ਕੀ Amritpal ਅਗਵਾਈ ਕਰਨਗੇ? ਤਾਂ ਤੁਹਾਨੂੰ ਦੱਸ ਦਈਏ ਕਿ Amritpal singh ਦੇ ਘਰ ਤੇ ਸੈਂਕੜੇ ਦੀ ਗਿਣਤੀ ਦੇ ਵਿੱਚ ਕਿਸਾਨ ਪਹੁੰਚੇ ਨੇ ਮੰਗ ਪੱਤਰ ਲੈ ਕੇ। ਤਾਂ ਹੁਣ Amritpal ਤੋਂ ਜੋ ਹੈ ਕਿਸਾਨਾਂ ਨੂੰ ਉਮੀਦ ਹੈ ਕਿ ਹੁਣ Amritpal singh ਜੋ ਕਿ ਹੁਣ ਸਾਂਸਦ ਬਣੇ ਨੇ, ਐਮਪੀ ਬਣ ਚੁੱਕੇ ਨੇ, ਤਾਂ ਹੁਣ Amritpal ਦੇ ਵੱਲੋਂ ਜੋ ਹੈ ਸਮਰਥਨ ਦਿੱਤਾ ਜਾਵੇਗਾ ਕਿਸਾਨਾਂ ਨੂੰ। ਤਾਂ ਕਿਸਾਨਾਂ ਨੂੰ ਹੁਣ Amritpal ਤੋਂ ਉਮੀਦ ਹੈ ਕਿ ਹੁਣ Amritpal ਜਦੋਂ ਸਾਂਸਦ ਬਣ ਚੁੱਕੇ ਨੇ ਤਾਂ ਹੁਣ ਕਿਸਾਨਾਂ ਦਾ Amritpal ਦੇ ਵੱਲੋਂ ਸਾਥ ਦਿੱਤਾ ਜਾਵੇਗਾ। ਤਾਂ ਤੁਹਾਨੂੰ ਦੱਸ ਦਈਏ, ਸਾਂਸਦ Amritpal singh ਦੇ ਘਰ ਸੈਂਕੜੇ ਦੀ ਗਿਣਤੀ ਦੇ ਵਿੱਚ ਕਿਸਾਨ ਪੁੱਜੇ ਨੇ। ਕਿਸਾਨਾਂ ਨੇ Amritpal ਦੇ ਘਰ ਮੂਹਰੇ ਜੋ ਹੈ ਟੈਂਟ ਲਗਾ ਲਿਆ। ਤੁਹਾਨੂੰ ਦੱਸ ਦਈਏ, ਆਪਣੀਆਂ ਮੰਗਾਂ ਨੂੰ ਲੈ ਕੇ ਜੋ ਕਿਸਾਨ ਨੇ ਉਹਨਾਂ ਦੇ ਵੱਲੋਂ ਮੰਗ ਪੱਤਰ ਜੋ ਹੈ ਸੌਂਪਿਆ ਗਿਆ ਆ। Amritpal ਦੇ ਪਿਤਾ ਨੇ ਕਿਸਾਨਾਂ ਤੋਂ ਮੰਗ ਪੱਤਰ ਲਿਆ। ਪਿੰਡ ਜੱਲਪੁਰ ਖੇੜਾ ਵਿਖੇ Amritpal ਦੇ ਘਰ ਕਿਸਾਨ ਪਹੁੰਚੇ ਨੇ। ਤਸਵੀਰਾਂ ਤੁਹਾਡੀ ਸਕਰੀਨ ਤੇ ਨੇ। Amritpal ਦੇ ਬਾਰੇ ਵੀ ਕਿਸਾਨ ਆਗੂਆਂ ਨੇ ਵੱਡੀ ਗੱਲ ਆਖੀ ਹੈ। Amritpal ਨੂੰ ਜਲਦ ਤੋਂ ਜਲਦ ਰਿਹਾ ਕਰਨ ਦੀ ਵੀ ਕਿਤੇ ਨਾ ਕਿਤੇ ਗੱਲ ਜੋ ਹੈ ਕਿਸਾਨਾਂ ਦੇ ਵੱਲੋਂ ਕਹੀ ਗਈ ਹੈ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਅਤੇ ਸਾਂਝੇ ਕਿਸਾਨ ਫੋਰਮ ਗੈਰ ਰਾਜਨੀਤਿਕ ਦੇ ਵੱਲੋਂ 13 ਫਰਵਰੀ 2024 ਤੋਂ ਪੰਜਾਬ ਦੇ ਵੱਖ-ਵੱਖ ਸੂਬਿਆਂ ਨੂੰ ਲੱਗਦੇ ਬਾਰਡਰਾਂ ਦੇ ਉੱਤੇ ਕਿਸਾਨੀ ਮੰਗਾਂ ਨੂੰ ਲੈ ਕੇ ਧਰਨੇ ਪ੍ਰਦਰਸ਼ਨ ਜਾਰੀ ਨੇ ਅਤੇ ਇਸ ਦੌਰਾਨ ਹੀ ਕੱਲ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਸੀਨੀਅਰ ਕਿਸਾਨ ਨੇਤਾ ਸਰਵਣ ਸਿੰਘ ਪੰਧੇਰ ਦੇ ਵੱਲੋਂ ਐਲਾਨ ਕੀਤਾ ਗਿਆ ਸੀ ਕਿ 8 ਜੁਲਾਈ ਨੂੰ ਦੇਸ਼ ਭਰ ਦੇ ਵਿੱਚ ਜੋ ਭਾਜਪਾ ਦੇ 240 ਸਾਂਸਦਾਂ ਤੋਂ ਇਲਾਵਾ ਬਾਕੀ ਦੇ ਵੱਖ-ਵੱਖ ਪਾਰਟੀਆਂ ਅਤੇ ਨਾਲ ਹੀ ਜੋ ਬਤੌਰ ਆਜ਼ਾਦ ਉਮੀਦਵਾਰ ਜਿੱਤੇ ਨੇ ਮੈਂਬਰ ਪਾਰਲੀਮੈਂਟਾਂ ਨੂੰ ਕਿਸਾਨ ਜੋ ਹੈ ਮੰਗ ਪੱਤਰ ਜੋ ਹੈ ਸੌਂਪੇਗੀ। ਇਸੇ ਲੜੀ ਤਹਿਤ ਅੱਜ ਲੋਕ ਸਭਾ ਹਲਕਾ khadoorsahib ਤੋਂ ਆਜ਼ਾਦ ਤੌਰ ਉੱਤੇ ਮੈਂਬਰ ਪਾਰਲੀਮੈਂਟ ਜਿੱਤੇ Amritpal singh ਦੇ ਘਰ ਦੇ ਬਾਹਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਵੱਲੋਂ ਵੀ ਵੱਡੀ ਇਕੱਤਰਤਾ ਜੋ ਹੈਗੀ ਆ ਦੇਖੀ ਗਈ ਹੈ। ਤਾਂ ਤਸਵੀਰਾਂ ਅਸੀਂ ਤੁਹਾਨੂੰ ਸਕਰੀਨ ਤੇ ਦਿਖਾ ਰਹੇ ਹਾਂ, ਜਿਸ ਦੌਰਾਨ ਉਹਨਾਂ ਦੇ ਵੱਲੋਂ ਘਰ ਦੇ ਬਾਹਰ ਟੈਂਟ ਲਗਾ ਕੇ ਕਿਸਾਨੀ ਮੰਗਾਂ ਸੰਬੰਧੀ Amritpal singh ਦੇ ਪਰਿਵਾਰ ਨੂੰ ਜਾਣੂ ਕਰਵਾਇਆ ਗਿਆ ਅਤੇ ਨਾਲ ਹੀ ਇਸ ਦੇ ਨਾਲ ਉਹਨਾਂ ਵੱਲੋਂ ਥੋੜੀ ਦੇਰ ਦੇ ਵਿੱਚ ਮੈਂਬਰ ਪਾਰਲੀਮੈਂਟ Amritpal Singh ਦੇ ਪਿਤਾ ਜੋ ਤਰਸੇਮ ਸਿੰਘ ਨੇ, ਉਹਨਾਂ ਦੇ ਨਾਲ ਵੀ ਜੋ ਆ ਮੁਲਾਕਾਤ ਕੀਤੀ ਗਈ ਹੈ। ਤਾਂ Amritpalsingh ਜੋ ਕਿ ਹੁਣੀ ਸਾਂਸਦ ਬਣੇ ਨੇ, ਤਾਂ ਹੁਣ ਉਹਨਾਂ ਦੇ ਨਾਲ ਜੋ ਹੈ ਕਿਸਾਨਾਂ ਨੂੰ ਉਮੀਦ ਹੈ, ਕਿਉਂਕਿ ਕਿਸਾਨ ਜੋ ਨੇ ਮੌਕੇ ਤੇ ਪੁੱਜੇ ਨੇ, ਯਾਨੀ Amritpal Singh ਦੇ ਘਰ ਪੁੱਜੇ ਨੇ, ਜਿੱਥੇ ਕਿ ਮੰਗ ਪੱਤਰ ਜੋ ਹੈ ਉਹ ਸੌਂਪਿਆ ਗਿਆ। ਤਾਂ ਤੁਹਾਨੂੰ ਦੱਸ ਦਈਏ, ਇਸ ਮੁਤਲਕ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਫੋਨ ਲਾਈਨ ਤੇ ਜੁੜ ਗਏ ਨੇ ਦਿਆਲ ਸਿੰਘ ਮੀਆਂਵਿੰਡ, ਜੋ ਕਿ ਕਿਸਾਨ ਆਗੂ ਨੇ। ਉਹਨਾਂ ਨਾਲ ਅਸੀਂ ਜੋ ਵਿਸਥਾਰਪੂਰਵਕ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਦੇ ਹਾਂ। ਪਹਿਲਾਂ ਤਾਂ ਦਿਆਲ ਸਿੰਘ ਜੀ, ਤੁਹਾਡਾ ਬਹੁਤ-ਬਹੁਤ ਸ਼ੁਕਰੀਆ ਸਾਡੇ ਨਾਲ ਜੁੜਨ ਦੇ ਲਈ ਤੇ ਬਹੁਤ-ਬਹੁਤ ਸਵਾਗਤ ਹੈ ਹਮਦਰਦ ਟੀਵੀ ਤੇ।
ਬਹੁਤ ਬਹੁਤ ਹਮਦਰਦ ਟੀਵੀ ਦਾ ਬਹੁਤ ਬਹੁਤ ਅਸੀਂ ਸਵਾਗਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਦਿਆਲ ਜੀ, ਜੇਕਰ ਗੱਲ ਕਰੀਏ ਤਾਂ ਤੁਸੀਂ Amritpal ਜੋ ਐਮਪੀ ਬਣੇ ਨੇ ਉਹਨਾਂ ਦੇ ਘਰ ਪੁੱਜੇ ਹੋ, ਮੰਗ ਪੱਤਰ ਸੌਂਪਿਆ ਗਿਆ, ਤਾਂ ਤੁਸੀਂ ਜੋ ਪੂਰਾ ਵਰਤਾਂਤ ਹੈ ਇੱਕ ਵਾਰੀ ਦਰਸ਼ਕਾਂ ਨੂੰ ਦੱਸੋ ਕਿ ਆਖਰ ਕਿਸਾਨਾਂ ਦੇ ਵੱਲੋਂ ਕੀ ਰਣਨੀਤੀ ਅਪਣਾਈ ਜਾ ਰਹੀ ਹੈ।
ਅਸੀਂ ਜਿਹੜਾ ਅੱਜ ਮੰਗ ਪੱਤਰ ਦਿੱਤਾ ਵਾ ਭਾਈ Amritpal ਨੂੰ, ਜੱਲੂ ਖੇੜਾ ਜਾ ਕੇ ਉਹਨਾਂ ਦੇ ਘਰ ਦੇ ਅੱਗੇ ਜਾ ਕੇ ਮੰਗ ਪੱਤਰ ਦਿੱਤਾ ਵਾ, ਉਹਨਾਂ ਦੇ ਪਰਿਵਾਰ ਨੂੰ ਮੰਗ ਪੱਤਰ ਦਿੱਤਾ। ਮੰਗ ਪੱਤਰ ਅਸੀਂ ਇਹ ਕਰਕੇ ਦਿੱਤਾ ਵਾ, ਜਿਹੜਾ ਸਾਡਾ ਸਿੱਧੂ ਬਾਰਡਰ ਤੇ ਮੋਰਚਾ ਚੱਲਣ ਡਿਆ, ਖਨੌਰੀ ਬਾਰਡਰ ਤੇ ਮੋਰਚਾ ਚੱਲਣ ਡਿਆ, ਦਾਬਾ ਵਾਲੀ ਮੋਰਚਾ ਚੱਲਣ ਡਿਆ ਵਾ, ਉਹ ਮੋਰਚੇ ਦਾ ਸਾਡਾ ਐਲਾਨ ਸੀਗਾ ਵੀ ਪੂਰੇ ਹਿੰਦੁਸਤਾਨ ਦੇ ਵਿੱਚ ਜਿਹੜੇ ਨਵੇਂ ਐਮਪੀ ਬਣੇ ਆ ਉਹਨਾਂ ਨੂੰ ਮੰਗ ਪੱਤਰ ਦਿੱਤੇ ਜਾਣ। ਭਾਜਪਾ ਦੇ ਮੰਤਰੀਆਂ ਨੂੰ ਛੱਡ ਕੇ ਜਿਹੜੇ 240 ਮੰਤਰੀ ਭਾਜਪਾ ਦੇ ਬਣੇ ਆ, ਉਹਨਾਂ ਤੋਂ ਬਿਨਾਂ ਜਿੰਨੇ ਵੀ ਨਵੇਂ ਮੰਤਰੀ ਬਣੇ ਉਹਨਾਂ ਨੂੰ ਮੰਗ ਪੱਤਰ ਦਿੱਤੇ ਜਾਣ। ਮੰਗ ਪੱਤਰ ਸਾਡਾ ਕੀ ਸੀਗਾ, ਜਿਹੜਾ ਸਿੱਧੂ ਬਾਰਡਰ ਖਨੌਰੀ ਬਾਰਡਰ ਤੇ ਅਸੀਂ ਆਪਣੀਆਂ ਮੰਗਾਂ ਲੈ ਕੇ ਬੈਠੇ ਆ, 23 ਫਸਲਾਂ ਤੇ msp ਦੀ ਗਰੰਟੀ ਦਿੱਤੀ ਜਾਵੇ ਤੇ ਜਿਹੜਾ ਨਰੇਗਾ ਦੇ ਵਿੱਚ ਵਾ 100 ਦਿਨ ਦੀ ਗਰੀਬਾਂ ਨੂੰ ਦਿਹਾੜੀ ਦਿੱਤੀ ਜਾ ਰਹੀ, ਉਹ 200 ਰੁਪਈਆ 200 ਦਿਨ ਦੀ ਦਿੱਤੀ ਜਾਵੇ ਤੇ ਦਿਹਾੜੀ 700 ਰੁਪਈਆ ਦਿੱਤੀ ਜਾਵੇ। ਇਹਦੇ ਨਾਲ ਨਾਲ ਜਿਹੜੇ ਚਿੱਪ ਵਾਲੇ ਮੀਟਰ ਲੱਗੇ ਜਾਂ ਲਾ ਰਹੇ ਆ ਉਹਨਾਂ ਨੂੰ ਵਾਪਸ ਕੀਤਾ ਜਾਵੇ। ਹੋਰ ਸਾਡੀਆਂ 12 ਮੰਗਾਂ ਵਾ ਟੋਟਲ, ਸਾਡੀਆਂ ਜਿੰਨੀਆਂ ਮੰਗਾਂ ਸੀ ਉਹ ਹਰਿਆਣੇ ਦੇ ਬਾਰਡਰ ਤੇ, ਖਨੌਰੀ ਬਾਰਡਰ ਤੇ ਦਾਬਾ ਲੈ ਕੇ ਬੈਠੇ ਆ, ਉਹਨਾਂ ਦਾ ਮੰਗ ਪੱਤਰ ਬਣਾ ਕੇ ਤੇ ਅਸੀਂ ਜਿੰਨੇ ਨਵੇਂ ਐਮਪੀ ਉਹਨਾਂ ਨੂੰ ਅੱਜ ਮੰਗ ਪੱਤਰ ਦਿੱਤੇ ਆ।
ਜੀ
ਜਦੋਂ ਵੀ ਦਿੱਲੀ ਆਪਣੇ ਲੋਕ ਸਭਾ ਦੇ ਵਿੱਚ ਆਪਣੇ ਮੁੱਦੇ ਸਾਡੇ ਉਠਾਉਣਗੇ।
ਜੀ ਜੀ, ਤਾਂ ਅੱਜ ਤੁਸੀਂ ਸਾਂਸਦਾਂ ਦੇ ਘਰ ਜਾ ਰਹੇ ਹੋ, ਉਹਨਾਂ ਨੂੰ ਮੰਗ ਪੱਤਰ ਸੌਂਪ ਰਹੇ ਹੋ ਜੋ ਗੈਰ ਬੀਜੇਪੀ ਨੇ। ਤਾਂ ਇਸ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਹੁਣ ਤੁਸੀਂ ਮੰਗ ਪੱਤਰ ਸੌਂਪ ਰਹੇ ਹੋ, ਤਾਂ Amritpal Singh ਦੀ ਜੇਕਰ ਗੱਲ ਕਰ ਲਈਏ ਤਾਂ ਉਹ ਤਾਂ ਇਹ ਫਿਲਹਾਲ ਜੇਲ੍ਹ ਦੇ ਵਿੱਚ ਬੰਦ ਨੇ।
ਵੇਖੋ ਜੀ, ਜਿਹੜਾ ਸਾਡੇ ਇਲਾਕੇ ਦਾ khadoorsahib ਤੋਂ ਬਹੁਤ ਵੱਡੀ ਲੀਡ ਤੇ 1,97,000 ਵੋਟ ਲੈ ਕੇ ਅੱਗੇ ਲੀਡ ਤੇ ਜਿੱਤਿਆ। ਟੋਟਲ 4 ਲੱਖ ਤੋਂ ਵੱਧ ਵੋਟ ਤੇ ਭਾਈ Amritpal ਜਿੱਤਿਆ ਵਾ। ਅਸੀਂ ਇਹ ਸਰਕਾਰ ਨੂੰ ਪੁੱਛਣਾ ਚਾਹੁੰਦੇ ਆ ਵੀ ਤੁਹਾਡਾ ਕਾਨੂੰਨ ਦੋਗਲਾ ਕਿਉਂ ਆ? ਜੇ ਭਾਈ Amritpal ਨੂੰ 4 ਲੱਖ ਵੋਟ ਪਈ ਆ, ਸਮਰਥਕਾਂ ਨੇ ਵੋਟ ਦਿੱਤੀ ਆ, ਜਿਹੜਾ ਭਾਜਪਾ ਕਹਿੰਦੇ ਇਹ ਅੱਤਵਾਦੀ ਆ, ਇਹ ਬਿਲਕੁਲ ਗਲਤ ਗੱਲ ਆ, ਕੋਈ ਅੱਤਵਾਦੀ ਨਹੀਂ। ਭਾਜਪਾ ਜਿਹੜੀ ਆ, ਜਿਸ ਤਰ੍ਹਾਂ ਆਪਣਾ ਬਿੱਟੂ ਜਿਹੜਾ ਲੁਧਿਆਣੇ ਤੋਂ ਹਰਿਆ ਵਾ, ਉਹ ਬੰਦੇ ਨੂੰ ਹਰੇ ਨੂੰ ਫੇਰ ਸੈਂਟਰ ਦੇ ਵਿੱਚ ਮੰਤਰੀ ਲੈ ਰਹੇ ਆ। ਤੇ ਜਿਹੜਾ khadoorsahib ਆ, 8 ਪਾਤਸ਼ਾਹੀਆਂ ਗੁਰੂਆਂ ਦੀਆਂ ਇੱਥੇ ਆਈਆਂ ਵਾ, ਇੱਥੋਂ ਜਿਹੜਾ ਵਾ ਸਾਡਾ ਭਾਈ Amritpal ਜਿੱਤਿਆ ਵਾ ਤੇ ਸਾਡੇ ਇਲਾਕੇ ਦਾ ਐਮਪੀ ਬਣਿਆ ਵਾ, ਤੇ ਉਹਨਾਂ ਨੂੰ ਜੇਲ੍ਹਾਂ 'ਚ ਬੰਦ ਕੀਤਾ dibrugarhjail 'ਚ। ਇਹ ਕਰਕੇ ਅਸੀਂ ਭਾਜਪਾ ਨੂੰ ਕਹਿੰਦੇ ਆ ਦੋਹਰਾ ਵਿਹਾਰ ਨਹੀਂ ਕਰਨਾ ਚਾਹੀਦਾ।
ਜੀ ਬਿਲਕੁਲ। ਤਾਂ ਹੁਣ ਤੁਸੀਂ ਸਾਂਸਦਾਂ ਦਾ ਰੁਖ ਕਰ ਰਹੇ ਹੋ, ਇੱਕ ਤਰੀਕੇ ਨਾਲ ਸੰਸਦ ਦੇ ਵਿੱਚ ਤੁਸੀਂ ਆਪਣੀ ਆਵਾਜ਼ ਪਹੁੰਚਾਉਣ ਦੇ ਲਈ ਕਿਸਾਨਾਂ ਦੀ ਜੋ ਆਵਾਜ਼ ਹੈ, ਜੋ ਮੰਗਾਂ ਨੇ, ਉਹਨਾਂ ਨੂੰ ਪਹੁੰਚਾਉਣ ਦਾ ਇੱਕ ਅਲੱਗ ਤਰੀਕਾ ਜਿਹੜਾ ਅਪਣਾਇਆ ਗਿਆ। ਤਾਂ ਹੁਣ ਮੰਗ ਪੱਤਰ ਸੌਂਪਣ ਤੋਂ ਬਾਅਦ ਅਗਲੀ ਰਣਨੀਤੀ ਕੀ ਹੋਵੇਗੀ?
ਵੇਖੋ ਜੀ, ਅਸੀਂ ਮੰਗ ਪੱਤਰ ਦੇਤੇ ਆ, ਜਦੋਂ ਵੀ ਹੋਣਾ ਲੋਕ ਸਭਾ 'ਚ ਇਹਨਾਂ ਦਾ ਫੇਰ ਜਿਹੜਾ ਸੈਸ਼ਨ ਚੱਲੂਗਾ। ਸਾਨੂੰ ਪਤਾ ਲੱਗਾ 22 ਤਰੀਕ ਨੂੰ ਇਹਨਾਂ ਦਾ ਸੈਸ਼ਨ ਫੇਰ ਸ਼ੁਰੂ ਹੋਣਾ। ਜਿੰਨੇ ਵੀ ਵਿਰੋਧੀ ਧਿਰ ਦੇ ਆ, ਜਿੰਨੇ ਐਮਪੀ ਆ, ਉੱਥੇ ਸਾਡੀ ਕਿਸਾਨਾਂ ਦੀ ਗੱਲ ਉਠਾਉਣਗੇ। ਫੇਰ ਜਿਹੜਾ ਸਾਡਾ ਮੋਰਚਾ ਬਾਰਡਰਾਂ ਤੇ ਲੱਗਾ ਵਾ, ਅਸੀਂ ਇਹਨਾਂ ਭਾਜਪਾ ਸਰਕਾਰ ਨੂੰ ਦੱਸ ਦੇਣਾ ਚਾਹੁੰਦੇ ਆ, ਜਿੰਨਾ ਚਿਰ ਸਾਡੇ ਮਸਲੇ ਹੱਲ ਨਹੀਂ ਹੁੰਦੇ, ਅਸੀਂ ਮੋਰਚਾ ਉੱਥੋਂ ਕਿਸੇ ਹਾਲਤ ਨਹੀਂ ਚੁੱਕਾਂਗੇ। ਜਿਹੜੇ ਭਾਜਪਾ ਦੇ ਗੁੰਡੇ ਜਿਹੜੇ ਸਿੰਘੂ ਬਾਰਡਰ ਤੇ ਆਣ ਕੇ ਸਾਡੀ ਸਟੇਜ ਤੇ ਕਬਜ਼ਾ ਕਰਨਾ ਚਾਹੁੰਦੇ ਸੀ, ਜਿਹੜੇ ਕਹਿੰਦੇ ਕਿਸਾਨਾਂ ਨੇ ਰਸਤਾ ਬੰਦ ਕੀਤਾ ਵਾ, ਬਿਲਕੁਲ ਅਸੀਂ ਕਿਸਾਨਾਂ ਨੇ ਰਸਤਾ ਨਹੀਂ ਬੰਦ ਕੀਤਾ। ਅਸੀਂ 13 ਫਰਵਰੀ ਨੂੰ ਅਸੀਂ ਦਿੱਲੀ ਨੂੰ ਮਾਰਚ ਕੀਤਾ, ਅਸੀਂ ਜਾ ਰਹੇ ਹਾਂ, ਪਰ ਭਾਜਪਾ ਦੇ ਜਿਹੜੀ ਸੈਂਟਰ ਸਰਕਾਰ ਆ, ਜਿਹੜੀ ਹਰਿਆਣੇ ਦੀ ਖੱਟਰ ਸਰਕਾਰ ਵਾ, ਇਹਨਾਂ 8 ਤਰੀਕ ਨੂੰ ਕੰਧਾਂ ਕੱਢ ਦਿੱਤੀਆਂ ਸੀ ਤੇ ਕਿੱਲ ਠੋਕਤੇ ਸੀ। ਅਜੇ ਵੀ ਕੰਧਾਂ ਕੱਢੀਆਂ, ਕਿੱਲ ਠੋਕੇ ਆ। ਅਸੀਂ ਇਹਨਾਂ ਜਿੰਨੇ ਵੀ ਸਾਡੇ ਵਪਾਰੀ ਆ, ਜਿਨ੍ਹਾਂ ਨੇ ਮਾਲ ਅਜੇ ਤਾਈਂ ਅੱਗੇ ਦਿੱਲੀ ਨੂੰ ਸਪਲਾਈ ਕਰਨਾ ਜਾਂ ਇੱਧਰ ਪੰਜਾਬ ਨੂੰ ਸਪਲਾਈ ਕਰਨਾ ਸੀਗਾ, ਅਸੀਂ ਕਹਿੰਦੇ ਆ ਵੀ ਜਿਹੜਾ ਭਾਜਪਾ ਦੇ ਜਿਹੜੇ ਜਿੰਨੇ ਵੀ ਲੀਡਰ ਵਾ, ਜਾਂ ਮੋਦੀ ਜਾਂ ਅਮਿਤ ਸ਼ਾਹ ਵਾ, ਉਹ ਜਿਹੜੀਆਂ ਕੰਧਾਂ ਕੀਤੀਆਂ ਜੇ, ਉਹ ਕੰਧਾਂ ਕੱਢ ਲਓ, ਕਿੱਲ ਕੱਢ ਲਓ, ਤੇ ਅਸੀਂ ਬਿਲਕੁਲ ਰੋਡ ਖਾਲੀ ਆ, ਸਾਡੇ ਵੱਲੋਂ ਰੋਡ ਚੱਲਣ ਡਿਆ ਵਾ। ਅਸੀਂ ਵੀ ਇਹਨਾਂ ਦੇ ਨਾਲ ਤੁਰਦੇ ਆ ਤੇ ਰੋਡ ਤੋਂ ਕੰਧਾਂ ਕੀਤੀਆਂ ਹਟਾਈਆਂ ਜਾਣ।
ਜੀ, ਤਾਂ ਜੇਕਰ ਦੇਖਿਆ ਜਾਵੇ 13 ਫਰਵਰੀ ਤੋਂ ਪ੍ਰਦਰਸ਼ਨ ਜੋ ਹੈ ਲਗਾਤਾਰ ਜਾਰੀ, ਤੁਹਾਨੂੰ ਕੀ ਲੱਗਦਾ ਹੈ ਕਿ ਕਮੀ ਕਿੱਥੇ ਆ ਰਹੀ ਹੈ? ਆਖਰ ਭਾਜਪਾ ਦੀ ਗੱਲ ਕਰ ਲਈਏ ਤਾਂ ਉਹਨਾਂ ਦੇ ਵੱਲੋਂ ਲਗਾਤਾਰ ਕਿਹਾ ਜਾਂਦਾ ਕਿ ਅਸੀਂ ਮੰਗ ਜੋ ਹੈ ਪੂਰੀ ਕਰਾਂਗੇ। ਲੋਕ ਸਭਾ ਚੋਣਾਂ ਜੋ ਹੈ ਹੁਣੇ ਜਾ ਕੇ ਨਿਕਲੀਆਂ ਨੇ, ਗਈਆਂ ਨੇ, ਤਾਂ ਇਸ ਦੇ ਵਿੱਚ ਵੀ ਕਿਹਾ ਗਿਆ ਕਿ ਅਸੀਂ ਕਿਸਾਨਾਂ ਦੀਆਂ ਮੰਗਾਂ ਪੂਰੀਆਂ ਕਰਾਂਗੇ, ਪਰ ਆਖਿਰ ਚੂਕ ਕਿੱਥੇ ਹੋ ਰਹੀ ਹੈ ਭਾਜਪਾ ਤੋਂ? ਆਖਰ ਉਹ ਗੱਲ ਕਿਉਂ ਨਹੀਂ ਸੁਣ ਰਹੀ ਕਿਸਾਨਾਂ ਦੀ?
ਅਸਲ ਦੇ ਵਿੱਚ ਕੀ ਆ, ਅਸੀਂ ਇਹਨਾਂ ਆਪਣੀ ਸਰਕਾਰ ਭਾਜਪਾ ਨੂੰ ਕਹਿੰਦੇ ਆ ਵੀ ਆਪਣੇ TWTO ਦੇ ਵਿੱਚੋਂ ਬਾਹਰ ਆ ਜਾਓ, ਕਿਉਂਕਿ ਜਿਹੜਾ MSP ਦੀ ਗਰੰਟੀ ਆ ਉਹ ਲੈ ਲਈਏ ਆਪਾਂ। ਇਹ ਸਰਕਾਰਾਂ ਜਿਹੜੀਆਂ ਵਾ TWO ਤੋਂ ਬਾਹਰ ਨਹੀਂ ਆਉਂਦੀਆਂ। ਜਿੰਨਾ ਚਿਰ ਕਿਸਾਨਾਂ ਨੂੰ 23 ਫਸਲਾਂ ਤੇ MSP ਦੀ ਗਰੰਟੀ ਨਹੀਂ ਮਿਲਦੀ, ਕਿਸਾਨ ਜਿਹੜਾ ਵਾ ਕਰਜ਼ਾਈ ਰਹੂਗਾ, ਸਲਫਾਸ ਦੀਆਂ ਗੋਲੀਆਂ ਖਾ ਕੇ ਰੁੱਖਾਂ ਦੇ ਨਾਲ ਰੱਸੇ ਦਾ ਫਾਹ ਲੈ ਕੇ ਇਸੇ ਤਰ੍ਹਾਂ ਲਮਕਦੇ ਰਹਿਣਗੇ। ਜਿੰਨਾ ਚਿਰ ਕਿਸਾਨਾਂ ਦੇ ਮਸਲਾ ਭਾਜਪਾ ਸਰਕਾਰ ਜਿਹੜੀ ਆ ਉਹ ਮੰਨਦੀ ਨਹੀਂ, ਹੱਲ ਨਹੀਂ ਕਰਦੀ, ਓਨਾ ਚਿਰ ਉੱਥੋਂ ਮੋਰਚੇ ਨਹੀਂ ਚੁੱਕੇ ਜਾਣੇ, ਕਿਉਂਕਿ ਇਹ ਅੰਦੋਲਨ ਇਕੱਲੇ ਕਿਸਾਨਾਂ ਮਜ਼ਦੂਰਾਂ ਦਾ ਨਹੀਂਗਾ, ਇਹ ਦੁਕਾਨਦਾਰਾਂ ਦਾ, ਡਾਕਟਰਾਂ ਦਾ, ਹੋਰ ਜਿਹੜੇ ਦੁੱਧ ਭਰਾ ਸਾਡੇ ਪਾਉਂਦੇ ਆ, ਸਾਰੇ ਜਿੰਨੇ ਵੀ ਸਾਡੇ ਭਾਰਤ ਦੇ ਲੋਕ ਰਹਿਣ ਵਾਲੇ ਕਿਸਾਨ ਵਾ, ਚਾਹੇ ਉਹ ਯੂਪੀ ਦੇ, ਹਰਿਆਣੇ ਦੇ ਆ, ਚਾਹੇ ਕਰਨਾਟਕਾ ਦੇ, ਚਾਹੇ ਕਿਸੇ ਵੀ ਸਟੇਟ ਦੇ ਹੋਣ, ਸਾਰਿਆਂ ਦਾ ਅੰਦੋਲਨ ਅਸੀਂ ਸਾਂਝਾ ਲੜਨ ਆ, ਨਾ ਕਿ ਅਸੀਂ ਪੰਜਾਬ ਤੇ ਹਰਿਆਣੇ ਦਾ ਅੰਦੋਲਨ ਲੜਨ ਆ, ਪੂਰੇ ਭਾਰਤ ਦਾ ਅੰਦੋਲਨ ਲੜਨ ਆ। ਜੇ ਕਿਸਾਨ ਬਚ ਗਿਆ ਤੇ ਸਾਰੇ ਮੁੱਦੇ ਜਿਹੜੇ ਹੱਲ ਹੋ ਜਾਣਗੇ।
ਜੀ ਦਿਆਲ ਜੀ, ਤੁਸੀਂ ਇੱਕ ਵਾਰੀ ਦਰਸ਼ਕਾਂ ਨੂੰ ਦੱਸੋਗੇ ਕਿ ਮੁੱਖ ਜੋ ਤੁਹਾਡੀਆਂ ਮੰਗਾਂ ਨੇ ਕੀ ਨੇ? ਇੱਕ ਤਾਂ MSP ਦਾ ਮੁੱਦਾ ਹੈ ਹੀ ਹੈ, ਹੋਰ ਕਿਹੜੀਆਂ ਮੰਗਾਂ ਨੇ ਜੋ ਤੁਸੀਂ ਮੰਗ ਕਰ ਰਹੇ ਹੋ?
ਵੇਖੋ ਜੀ, ਸਾਡਾ ਮੁੱਦਾ ਮੇਨ ਇਹ ਵੀ ਹੈਗਾ, ਜਿੰਨੇ ਵੀ ਨਰੇਗਾ ਦੇ ਵਿੱਚ ਵਾ ਸਾਲ ਦੇ ਵਿੱਚ 100 ਦਿਨ ਦਿਹਾੜੀ ਮਿਲਦੀ ਆ, ਅਸੀਂ ਆਂਹਦੇ 200 ਦਿਨ ਕਰ ਦੋ, ਦਿਹਾੜੀ ਜਿਹੜੀ ਆ 700 ਰੁਪਈਆ ਕਰ ਦੋ। ਜਿਹੜੇ ਤੁਸੀਂ ਆ ਚਿੱਪ ਵਾਲੇ ਮੀਟਰ ਲਾਉਣਾ ਚਾਹੁੰਦੇ ਜੇ, ਇਹ ਵੀ ਪਿੱਛੇ ਲੈ ਜਾਓ। ਹੋਰ ਜਿੰਨਾ ਕਿਸਾਨਾਂ ਮਜ਼ਦੂਰਾਂ ਤੇ ਕਰਜ਼ਾ ਚੜਿਆ ਵਾ ਉਹ ਮਾਫ ਕੀਤਾ ਜਾਵੇ। ਜਿਹੜਾ ਅੰਬਾਨੀ ਅਡਾਨੀ ਹੁਣਾਂ ਦਾ ਮੋਦੀ ਸਰਕਾਰ ਭਾਜਪਾ ਨੇ ਮਾਫ ਕੀਤਾ ਹੈਗਾ, ਉਹ ਫੇਰ ਉਹਨਾਂ ਕੋਲ ਕਰਜ਼ਾ ਜਿਹੜਾ ਲਿਆ ਜਾਵੇ, ਕਿਉਂਕਿ ਸਾਡਾ ਦੇਸ਼ ਜਿਹੜਾ ਅੱਗੇ ਗਰੀਬ ਆ, ਭਾਜਪਾ ਨੇ ਸਾਡੇ ਦੇਸ਼ ਦਾ ਛੱਡਿਆ ਕੀ ਆ? ਰੇਲਾਂ, ਕੋਲਾ, ਏਅਰਪੋਰਟ, ਸਭ ਕੁਝ ਜਿਹੜੇ ਪ੍ਰਾਈਵੇਟ ਆ, ਅੰਬਾਨੀ ਅਡਾਨੀ ਹੁਣਾਂ ਦੇ ਹੱਥ ਦੇ ਦਿੱਤੇ ਆ।
ਜੀ, ਤਾਂ ਇੱਕ ਹੋਰ ਸਵਾਲ ਦਿਆਲ ਜੀ ਮੈਂ ਪੁੱਛਣਾ ਚਾਹਾਂਗੀ, ਕਿਉਂਕਿ ਜਦੋਂ ਤੋਂ ਕਿਸਾਨ ਅੰਦੋਲਨ ਸ਼ੁਰੂ ਹੋਇਆ ਉਦੋਂ ਤੋਂ ਹੀ ਜੋ ਹੈ ਇੱਕ ਬਿਆਨ ਸੁਣਨ ਨੂੰ ਮਿਲਦਾ ਹੈ, ਵਿਰੋਧੀ ਧਿਰਾਂ ਦੀ ਗੱਲ ਕਰ ਲਈਏ ਤਾਂ ਇਹ ਗੱਲ ਬੜੀ ਛਿੜੀ ਹੋਈ ਹੈ ਕਿ ਜੋ ਕਿਸਾਨਾਂ ਦੇ ਵੱਲੋਂ ਧਰਨਾ ਲਾਇਆ ਜਾ ਰਿਹਾ ਉਸ ਦੇ ਵਿੱਚ ਕਿਤੇ ਨਾ ਕਿਤੇ ਹੋਰ ਸਿਆਸੀ ਪਾਰਟੀਆਂ ਦਾ ਹੱਥ ਹੈ, ਯਾਨੀ ਕਿ ਕਿਸਾਨਾਂ ਦੇ ਵੱਲੋਂ ਜੋ ਹੈ ਪਿੱਛੇ ਕਿਸਾਨਾਂ ਦੇ ਹੋਰ ਕੋਈ ਹੈ, ਕਿਸਾਨ ਆਪਣੇ ਵੱਲੋਂ ਅੱਗੇ ਨਹੀਂ ਆਏ, ਉਹਨਾਂ ਦੀਆਂ ਕੋਈ ਮਜਬੂਰੀਆਂ ਨਹੀਂ ਹੈ।
ਬਿਲਕੁਲ ਗਲਤ ਗੱਲ ਆ। ਕਿਸੇ ਵੀ ਸਿਆਸੀ ਪਾਰਟੀ ਦੇ ਕਹੇ ਤੇ ਅਸੀਂ ਧਰਨਾ ਨਹੀਂ ਲਾਉਂਦੇ। ਅਸੀਂ ਕਿਸਾਨ ਮਜ਼ਦੂਰ ਵਾਂ, ਅਸੀਂ ਆਪਣੀਆਂ ਮੰਗਾਂ ਲੈ ਕੇ ਫੇਰ ਧਰਨਾ ਲਾਇਆ। ਜਿਹੜੀ ਭਾਜਪਾ ਸਰਕਾਰ ਕਹਿੰਦੀ ਆ ਵੀ ਸ਼ਾਇਦ ਕਾਂਗਰਸ ਦੇ ਨਾਲ ਰਲ ਕੇ ਨਾ ਧਰਨਾ ਲਾਇਆ, ਕਾਂਗਰਸ ਨੂੰ ਜਿਤਾਉਣ ਵਾਸਤੇ ਲਾਇਆ, ਬਿਲਕੁਲ ਗਲਤ ਗੱਲ ਵਾ। ਅਸੀਂ ਆਪਣੇ ਇਹਨਾਂ ਸਰਕਾਰਾਂ ਤੋਂ ਦੁਖੀ ਹੋ ਕੇ ਜਦੋਂ ਸਾਡੀਆਂ ਫਸਲਾਂ ਦੇ ਰੇਟ ਨਹੀਂ ਮਿਲਦੇ, ਫੇਰ ਜਿਹੜੇ ਮੁੱਦੇ ਉਠਾ ਕੇ ਜਦੋਂ ਕਿਸਾਨ ਫਾਹ ਲੈਂਦੇ ਆ ਤੇ ਜਿੰਨੇ ਅਸੀਂ ਕਿਸਾਨ ਆਗੂ ਆ, ਫੇਰ ਜਦੋਂ ਲੋਕ ਸਾਡੇ ਕੋਲ ਆਉਂਦੇ ਆ, ਫੇਰ ਅਸੀਂ ਧਰਨਾ ਲਾਉਂਦੇ ਆ। ਕਿਹੜਾ ਕਹਿੰਦਾ ਵਾ ਇੰਨੀ ਅੱਤ ਦੀ ਗਰਮੀ ਦੇ ਵਿੱਚ ਸੜਕਾਂ ਤੇ ਬਹਿਣ ਨੂੰ ਕਿਹਦਾ ਜੀ ਕਰਦਾ ਵਾ? ਆ ਸਿਆਲ ਤੇ ਠੰਡ ਦਾ ਕਿਹਦਾ ਜੀ ਕਰਦਾ ਠੰਡ ਦੇ ਬਹਿਣ ਲਈ? ਜਿੰਨੀ ਮਰਜ਼ੀ ਬਾਰਿਸ਼ ਹੁੰਦੀ ਹੋਵੇ, ਫੇਰ ਵੀ ਅਸੀਂ ਸੜਕਾਂ ਤੇ ਬੈਠੇ ਆ। ਜਿਹੜੇ ਕਹਿੰਦੇ ਆ ਵੀ ਇਹ ਸਿਆਸੀਆਂ ਨਾਲ ਰਲ ਕੇ ਧਰਨਾ ਲਾਉਂਦੇ ਆ, ਆਓ ਸਾਡੇ ਨਾਲ ਕਿਤੇ 10 ਦਿਨ ਵੀ ਉੱਥੇ ਧਰਨੇ 'ਚ ਸਾਡੇ ਨਾਲ ਬਹਿ ਕੇ ਵੇਖ ਲਓ ਵੀ ਕਿੰਨੇ ਕੁ ਅਸੀਂ ਰਲ ਕੇ ਜਿਹੜੇ ਧਰਨੇ ਲਾਉਂਦੇ। ਬਿਲਕੁਲ ਗਲਤ ਗੱਲ ਵਾ। ਅਸੀਂ ਆਪਣੇ ਮੁੱਦਿਆਂ ਤੇ, ਕਿਸਾਨੀ ਮੁੱਦੇ ਤੇ ਲੜਨ ਵਾਲੇ ਲੋਕ ਵਾ।
ਜੀ, ਤੁਸੀਂ ਲਗਾਤਾਰ ਹੀ ਜੋ ਸਾਂਸਦ ਬਣੇ ਨੇ ਉਹਨਾਂ ਦਾ ਤੁਸੀਂ ਰੁਖ ਕਰ ਰਹੇ ਹੋ, ਤੇ ਇਸ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਤੁਸੀਂ ਗੁਰਜੀਤ ਔਜਲਾ ਜੋ ਨੇ ਉਹਨਾਂ ਦੇ ਘਰ ਵੀ ਪੁੱਜੇ ਸੀਗੇ, ਪਰ ਉਹ ਨਹੀਂ ਤੁਹਾਨੂੰ ਮਿਲੇ ਨੇ। ਤਾਂ ਇਸ ਦੇ ਵਿੱਚ ਤੁਸੀਂ ਹੋਰ ਕਿਹਨਾਂ ਕਿਹਨਾਂ ਕੋਲ ਪਹੁੰਚੇ ਹੈਗੇ ਹੋ ਤੇ ਅੱਗੇ ਦੀ ਰਣਨੀਤੀ ਤੁਹਾਡੀ ਹੁਣ ਕੀ ਹੈ?
ਬਿਲਕੁਲ, ਅਸੀਂ ਪੰਜਾਬ ਦੇ ਜਿੰਨੇ ਮੰਤਰੀ ਆ ਉਹਨਾਂ ਦੇ ਘਰ ਅੱਜ ਪਹੁੰਚਿਆ। ਗੁਰਜੀਤ ਔਜਲਾ ਜੇ ਸਾਨੂੰ ਘਰ ਨਹੀਂ ਮਿਲੇ ਤੇ ਜਿਹੜੀਆਂ ਸਾਡੀਆਂ ਮੰਗਿਆ ਮੰਗ ਪੱਤਰ ਇਹ ਉਹਦੇ ਘਰ ਦੇ ਸਾਹਮਣੇ ਲਾਤਾ ਬਈ ਜਦੋਂ ਵੀ ਘਰੋਂ ਆਵੇਗਾ ਪੜ੍ਹ ਲਈ। ਫੇਰ ਵੀ ਸਾਡੇ ਹਰਿਆਣੇ 'ਚ, ਯੂਪੀ 'ਚ ਜਿੰਨੇ ਐਮਪੀ ਸਾਡੇ ਭਾਜਪਾ ਨੂੰ ਛੱਡ ਕੇ ਜਿੱਤਿਆ, ਸਾਰਿਆਂ ਨੂੰ ਅਸੀਂ ਜਿਹੜੇ ਮੰਗ ਪੱਤਰ ਦਿੱਤੇ ਆ। ਮੈਂ ਮੋਦੀ ਸਰਕਾਰ ਨੂੰ ਇਹ ਦੱਸ ਦੇਣਾ ਚਾਹੁੰਦਾ, ਮੋਦੀ ਸਾਹਿਬ, ਅਮਿਤ ਸ਼ਾਹ ਜੀ, ਇਹ ਕਿਸਾਨ ਜਿਹੜੇ ਬੈਠੇ ਆ ਇਹਨਾਂ ਦੇ ਮਸਲੇ ਹੱਲ ਕਰੋ। ਤੁਸੀਂ ਆਂਦੇ ਸੀ ਕਾਲੇ ਕਾਨੂੰਨ ਚੰਗੇ ਆ, ਜਿਹੜਾ ਪਿਛਲਾ ਅੰਦੋਲਨ ਲੱਗਾ ਸੀਗਾ, ਫੇਰ ਤੁਹਾਡੇ ਪ੍ਰਧਾਨ ਮੰਤਰੀ ਨੇ ਆਖਿਆ ਸੀਗਾ ਮੈਂ ਕਿਸਾਨਾਂ ਨੂੰ ਸਮਝਾਉਣ ਚ ਤੇ ਆਪਣੇ ਪੂਰੇ ਨਹੀਂ ਉਤਰਿਆ ਤੇ ਕਾਲੇ ਕਾਨੂੰਨ ਵਾਪਸ ਲੈਂਦਾ ਵਾ। ਅਸੀਂ ਹੁਣ ਵੀ ਆਂਦੇ ਆ ਮੋਦੀ ਸਾਹਿਬ, ਕਿਸਾਨਾਂ ਦਾ ਬਹਿ ਕੇ ਮੀਟਿੰਗ ਕਰਕੇ ਮਸਲੇ ਹੱਲ ਹੋ ਸਕਦੇ ਆ, ਕੋਈ ਵੱਡੀ ਗੱਲ ਨਹੀਂ ਗੀ, ਕਿਉਂਕਿ ਜੇ ਕਿਸਾਨ ਜਿੰਦਾ ਰਿਹਾ, ਮਜ਼ਦੂਰ ਜਿੰਦਾ ਰਿਹਾ ਤੇ ਫੇਰ ਆਪਣਾ ਦੇਸ਼ ਵੱਧ ਤੋਂ ਵੱਧ ਤਰੱਕੀ ਕਰੂਗਾ।
ਜੀ ਦਿਆਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਹਮਦਰਦ ਟੀਵੀ ਦੇ ਨਾਲ ਜੁੜਨ ਦੇ ਲਈ ਤੇ ਇਸ ਦੇ ਵਿੱਚ ਤੁਸੀਂ ਸਾਡੇ ਨਾਲ ਜੁੜ ਕੇ ਗੱਲਬਾਤ ਕੀਤੀ ਤੇ ਕੀ ਕੁਝ ਆਖਰ ਚੱਲ ਰਿਹਾ ਤੁਸੀਂ ਉਹ ਸਾਡੇ ਨਾਲ ਸਾਂਝਾ ਕੀਤਾ। ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਲਈ।
ਧੰਨਵਾਦ ਜੀ।
ਤਾਂ ਇਹ ਸੀ ਸਾਡੇ ਨਾਲ ਦਿਆਲ ਸਿੰਘ ਜੀ, ਕਿਸਾਨ ਲੀਡਰ, ਜੋ ਕਿ ਮੌਕੇ ਤੇ ਮੌਜੂਦ ਨੇ, ਜਿਨ੍ਹਾਂ ਦੇ ਵੱਲੋਂ ਰੁਖ ਕੀਤਾ ਜਾ ਰਿਹਾ ਹੈ ਸਾਂਸਦਾਂ ਦਾ, ਜੋ ਕਿ ਗੈਰ ਭਾਜਪਾ ਨੇ, ਤਾਂ ਹਰ ਕਿਸੇ ਨੂੰ ਜਾ ਕੇ ਮੰਗ ਪੱਤਰ ਸੌਂਪਿਆ ਜਾ ਰਿਹਾ ਤਾਂ ਜੋ ਇਸ ਦੇ ਰਾਹੀਂ ਸੰਸਦ ਦੇ ਵਿੱਚ ਆਵਾਜ਼ ਜੋ ਹੈ ਕਿਸਾਨਾਂ ਨੂੰ ਲੈ ਕੇ ਬੁਲੰਦ ਕੀਤੀ ਜਾਵੇ, ਜੋ ਕਿਸਾਨਾਂ ਦੇ ਮੁੱਖ ਮੁੱਦੇ ਨੇ ਉਹਨਾਂ ਨੂੰ ਲੈ ਕੇ ਆਵਾਜ਼ ਜੋ ਹੈ ਉਹ ਸੰਸਦ ਦੇ ਵਿੱਚ ਅੱਗੇ ਜੋ ਹੈ ਆਵਾਜ਼ ਬੁਲੰਦ ਕੀਤੀ ਜਾਵੇ। ਤਾਂ ਜੇਕਰ ਗੱਲ ਕਰੀਏ ਤਾਂ ਹੁਣ ਐਮਪੀ ਜੋ ਨੇ Amritpal Singh, ਉਹਨਾਂ ਨੂੰ ਇੱਕ ਨਵਾਂ ਮਿਸ਼ਨ ਕਿਹਾ ਜਾ ਸਕਦਾ ਹੈ ਕਿ ਨਵਾਂ ਮਿਸ਼ਨ ਉਹਨਾਂ ਨੂੰ ਮਿਲ ਰਿਹਾ ਹੈ, ਕਿਉਂਕਿ ਸਾਂਸਦ ਬਣਨ ਤੋਂ ਬਾਅਦ ਪਹਿਲੀ ਵਾਰ ਹੀ ਜੋ ਕਿਸਾਨ ਨੇ ਉਹ Amritpal ਦੇ ਘਰ ਪਹੁੰਚੇ ਨੇ, ਯਾਨੀ ਕਿ ਉਹਨਾਂ ਦੇ ਵੱਲੋਂ ਇੱਕ ਮੰਗ ਜੋ ਹੈ Amritpal ਤੋਂ ਕੀਤੀ ਜਾ ਰਹੀ ਹੈ। ਹਾਲਾਂਕਿ 13 ਫਰਵਰੀ ਤੋਂ ਕਿਸਾਨਾਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਲਗਾਤਾਰ ਜਾਰੀ ਹੈ, ਤਾਂ ਅਜਿਹੇ ਦੇ ਵਿੱਚ ਇੱਕ ਨਵਾਂ ਜੋ ਹੈ ਐਲਾਨ ਕੀਤਾ ਗਿਆ ਸੀ ਬੀਤੇ ਦਿਨੀ ਹੀ ਕਿ 8 ਤਰੀਕ ਨੂੰ ਜਿਹੜੇ ਗੈਰ ਭਾਜਪਾ ਸਾਂਸਦ ਨੇ ਉਹਨਾਂ ਦੇ ਘਰ ਦੇ ਵਿੱਚ ਜਾ ਕੇ ਜੋ ਹੈ ਮੁਲਾਕਾਤ ਕੀਤੀ ਜਾਵੇਗੀ, ਮੰਗ ਪੱਤਰ ਜੋ ਹੈ ਉਹ ਸੌਂਪਿਆ ਜਾਵੇਗਾ। ਤਾਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਅਤੇ ਸਾਂਝੇ ਕਿਸਾਨ ਫੋਰਮ ਗੈਰ ਰਾਜਨੀਤੀ ਦੇ ਵੱਲੋਂ 13 ਫਰਵਰੀ 2024 ਤੋਂ ਪੰਜਾਬ ਦੇ ਵੱਖ-ਵੱਖ ਸੂਬਿਆਂ ਨੂੰ ਲੱਗਦੇ ਬਾਰਡਰਾਂ ਉੱਤੇ ਕਿਸਾਨੀ ਮੰਗਾਂ ਨੂੰ ਲੈ ਕੇ ਧਰਨੇ ਪ੍ਰਦਰਸ਼ਨ ਲਗਾਤਾਰ ਜਾਰੀ ਨੇ। ਇਸੇ ਦੌਰਾਨ ਜੋ ਹੈ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਸੀਨੀਅਰ ਕਿਸਾਨ ਨੇਤਾ ਸਰਵਣ ਸਿੰਘ ਪੰਧੇਰ ਜੋ ਨੇ ਬੀਤੇ ਦਿਨੀ ਹੀ ਇਸ ਦਾ ਐਲਾਨ ਕਰਦੇ ਨੇ ਕਿ ਉਹ ਜਿਹੜੇ ਸਾਂਸਦ ਨੇ, ਜੋ ਐਮਪੀ ਬਣੇ ਨੇ, ਉਹਨਾਂ ਦੇ ਕੋਲ ਜਾ ਕੇ ਮੰਗ ਪੱਤਰ ਸੌਂਪਣਗੇ। ਹਾਲਾਂਕਿ ਗੁਰਜੀਤ ਔਜਲਾ ਦੇ ਘਰ ਵੀ ਗਏ ਸੀ, ਲੇਕਿਨ ਉਹ ਮੌਕੇ ਤੇ ਨਹੀਂ ਮਿਲੇ, ਤਾਂ ਉਹਨਾਂ ਦੇ ਪੁੱਤਰ ਨੂੰ ਜੋ ਹੈ ਮੰਗ ਪੱਤਰ ਸੌਂਪਿਆ ਗਿਆ। ਤੇ Amritpal Singh ਦੀ ਗੱਲ ਕਰ ਲਈਏ, ਜਿੱਥੇ ਕਿਸਾਨ ਪਹੁੰਚੇ ਨੇ, ਸੈਂਕੜਿਆਂ ਦੀ ਗਿਣਤੀ ਦੇ ਵਿੱਚ ਕਿਸਾਨ ਪਹੁੰਚੇ ਹੋਏ ਨੇ, ਜਿੱਥੇ ਕਿ Amritpal Singh ਸਾਰਿਆਂ ਨੂੰ ਪਤਾ ਹੈ dibrugarhjail ਦੇ ਵਿੱਚ ਬੰਦ ਨੇ। ਤਾਂ ਉਸੇ ਦੇ ਤਹਿਤ ਹੁਣ Amritpal Singh ਦੇ ਪਿਤਾ ਤਰਸੇਮ ਸਿੰਘ ਨੂੰ ਮੰਗ ਪੱਤਰ ਸੌਂਪਿਆ ਗਿਆ। ਹਾਲਾਂਕਿ ਘਰ ਦੇ ਬਾਹਰ ਹੀ ਟੈਂਟ ਲਗਾ ਕੇ ਜਿਹੜੇ ਕਿਸਾਨ ਨੇ ਬੈਠ ਗਏ ਨੇ, ਤਸਵੀਰਾਂ ਤੁਹਾਡੀ ਸਕਰੀਨ ਤੇ ਨੇ। ਉਹਨਾਂ ਦੇ ਵੱਲੋਂ ਜਾਗਰੂਕ ਵੀ ਜੋ ਹੈ ਕੀਤਾ ਜਾ ਰਿਹਾ ਹੈ ਕਿ ਆਖਰ ਜੋ ਉਹਨਾਂ ਦੀਆਂ ਮੰਗਾਂ ਕੀ ਨੇ ਤੇ ਕਿਸ ਤਰੀਕੇ ਦੇ ਨਾਲ ਉਹ ਚਾਹੁੰਦੇ ਨੇ ਕਿ ਇਸ ਦਾ ਨਿਪਟਾਰਾ ਹੋਵੇ। ਨਿਪਟਾਰਾ ਹੋਣ ਦੇ ਲਈ ਸੰਸਦ ਦੇ ਵਿੱਚ ਆਵਾਜ਼ ਜਿਹੜੀ ਹੈ ਬੁਲੰਦ ਕਰਨੀ ਬੇਹੱਦ ਜ਼ਰੂਰੀ ਹੈ। ਤਾਂ ਇਸੇ ਲੜੀ ਤਹਿਤ ਅੱਜ ਲੋਕ ਸਭਾ ਹਲਕਾ khadoorsahib ਤੋਂ ਆਜ਼ਾਦ ਤੌਰ ਉੱਤੇ ਮੈਂਬਰ ਪਾਰਲੀਮੈਂਟ ਜਿੱਤੇ Amritpal Singh ਦੇ ਘਰ ਦੇ ਬਾਹਰ ਵੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਵੱਲੋਂ ਵੱਡੀ ਇਕੱਤਰਤਾ ਕੀਤੀ ਗਈ ਹੈ, ਜਿਸ ਤੋਂ ਬਾਅਦ ਟੈਂਟ ਲਗਾ ਕੇ ਵੀ ਉੱਥੇ ਜਾਗਰੂਕ ਜੋ ਹੈ ਕੀਤਾ ਗਿਆ ਉੱਥੇ ਮੌਜੂਦ ਲੋਕਾਂ ਨੂੰ ਵੀ, ਤੇ ਨਾਲ ਹੀ ਐਮਪੀ Amritpal Singh ਦੇ ਪਿਤਾ ਤਰਸੇਮ ਸਿੰਘ ਨੂੰ ਵੀ ਜੋ ਮੰਗ ਪੱਤਰ ਹੈ ਉਹ ਸੌਂਪਿਆ ਗਿਆ। ਤਾਂ ਅਸੀਂ ਗੱਲਬਾਤ ਕੀਤੀ ਜੋ ਦਿਆਲ ਸਿੰਘ ਮੀਆਂਵਿੰਡ ਨੇ, ਜੋ ਕਿ ਕਿਸਾਨ ਲੀਡਰ ਨੇ, ਮੌਕੇ ਤੇ ਪਹੁੰਚੇ ਹੋਏ ਨੇ, ਉਹ ਵੀ ਲਗਾਤਾਰ ਸਾਂਸਦਾਂ ਦੇ ਕੋਲ ਜਾ ਰਹੇ ਨੇ। ਤਾਂ ਉਹਨਾਂ ਦੇ ਵੱਲੋਂ ਸਾਫ਼-ਸਾਫ਼ ਕਿਹਾ ਗਿਆ ਕਿ ਕਿਸ ਤਰੀਕੇ ਦੇ ਨਾਲ ਜੋ ਕੇਂਦਰ ਸਰਕਾਰ ਹੈ ਤਸ਼ੱਦਦ ਢਾਹ ਰਹੀ ਹੈ ਤੇ ਕਿਸ ਤਰੀਕੇ ਦੇ ਨਾਲ Amritpal Singh, ਜਿਨ੍ਹਾਂ ਨੂੰ ਕਿ ਲੋਕਾਂ ਨੇ ਜਿਤਾਇਆ, ਵੱਡਾ ਫਤਵਾ ਜਿਹੜਾ ਦਿਖਾਇਆ, ਤਾਂ ਉਸ ਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ ਹੋਇਆ। ਤਾਂ ਹੁਣ ਜੋ ਕਿਸਾਨ ਨੇ ਉਹਨਾਂ ਦੇ ਵੱਲੋਂ ਜੋ ਹੈ ਰਣਨੀਤੀ ਤਿਆਰ ਕਰ ਲਈ ਗਈ ਹੈ। ਤਾਂ ਅੱਜ ਉਹਨਾਂ ਦੇ ਵੱਲੋਂ ਜਿਹੜੇ ਗੈਰ ਭਾਜਪਾ ਸਾਂਸਦ ਨੇ ਉਹਨਾਂ ਦੇ ਕੋਲ ਜਾ ਕੇ ਮੰਗ ਪੱਤਰ ਜੋ ਹੈ ਉਹ ਸੌਂਪਿਆ ਜਾ ਰਿਹਾ ਹੈ। ਤਾਂ ਵੱਡੀ ਖਬਰ ਤੁਹਾਨੂੰ ਦੱਸ ਰਿਹਾ ਕਿ Amritpal Singh ਜੋ ਕਿ khadoorsahib ਤੋਂ ਐਮਪੀ ਨੇ, ਹੁਣ ਉਹਨਾਂ ਨੂੰ ਇੱਕ ਨਵਾਂ ਮਿਸ਼ਨ ਮਿਲ ਚੁੱਕਿਆ ਹੈ, ਕਿਉਂਕਿ ਕਿਸਾਨ ਜੋ ਨੇ ਉਹਨਾਂ ਦੇ ਘਰ ਪਹੁੰਚੇ ਨੇ ਤੇ ਨਾਲ ਹੀ ਉਹਨਾਂ ਤੋਂ